ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ 7 ਵਜੇ ਦਾ, 7:05 ਹੋ ਗਏ ਤੇ ਮੈਂ ਲੈ ਕੇ ਆਈ ਹਾਂ ਸਬਜ਼ੀ, ਭਿੰਡੀਆਂ ਦੀ ਸਬਜ਼ੀ ਕੱਟਦੀ ਹਾਂ। ਧੋ ਕੇ ਤਾਂ ਮੈਂ ਰੱਖਤੀ ਸੀ ਜਿਸ ਦਿਨ ਖੇਤੋਂ ਆਈ ਸੀ, I think ਤੋਂ ਪਰਸੋਂ ਲਿਆਂਦੀ ਸੀ ਖੇਤੋਂ, ਧੋ ਕੇ ਮੈਂ ਉਸੇ ਦਿਨ ਰੱਖਤੀ ਸੀ। ਫਿਰ ਇਹ ਤੁਰਤ ਧੋ, ਫਿਰ ਟਾਈਮ ਕਾਫੀ ਲੱਗ ਜਾਂਦਾ ਸੁਕਾਉਣ ਕਰਨ ਤੇ, ਤੇ ਧੋਤੀਆਂ ਹੋਈਆਂ ਨੇ ਬਸ ਹੁਣ ਮੈਨੂੰ ਸਬਜ਼ੀ ਲਈ ਕੱਟ ਦੇਣੀ ਆ। ਵੈਸੇ ਕੱਲ੍ਹ ਮੈਂ ਸ਼ਾਮ ਨੂੰ ਇੱਕ ਦਿਨ ਪਹਿਲਾਂ ਹੀ ਕੱਟ ਕੇ ਰੱਖ ਦਿੰਦੀ ਹੁੰਦੀ, ਪਰ ਕੱਲ੍ਹ ਟਾਈਮ ਨਹੀਂ ਲੱਗਿਆ ਹੈਗਾ। ਅਸੀਂ ਰਾਤ ਚਲੇ ਗਏ ਸੀ ਦੀਵਾਨਾਂ ਤੇ, ਤੇ ਰਾਤ ਲੇਟ ਆਏ, ਮੇਰਾ ਟਾਈਮ ਨਹੀਂ ਲੱਗਿਆ ਕੱਟਣ ਦਾ। ਚਲ ਹੁਣ ਕੱਟ ਲਾਂਗੇ ਥੋੜ੍ਹੀ ਜਿਹੀ ਸਬਜ਼ੀ, ਕੋਈ ਜ਼ਿਆਦਾ ਨਹੀਂ। ਅੱਜ ਮੈਂ ਉੱਠਿਆ ਲੇਟ, ਸਵੇਰੇ 6:15 ਵਜੇ ਉੱਠੇ, ਕਿਉਂਕਿ ਰਾਤ ਸਾਨੂੰ ਘਰੇ ਅਸੀਂ ਆਏ 11:45 ਵਜੇ ਤੇ ਸੌਂਦੇ ਕਰਦੇ 1 ਵੱਜ ਗਿਆ। ਬਹੁਤ ਜ਼ਿਆਦਾ ਨੀਂਦ ਆ ਰਹੀ ਸੀ। ਇੱਕ ਵੈਸੇ ਇੱਕ ਪਹਿਲਾਂ ਰਾਤ ਨੂੰ ਲਾਈਟ ਨਹੀਂ ਸੀ, ਉਸ ਦਿਨ ਨੀਂਦ ਆਈ, ਫਿਰ ਦਿਨੇ ਨਹੀਂ ਰੈਸਟ ਹੋਇਆ, ਹਾਲੇ ਵੀ ਨੀਂਦ ਪੂਰੀ ਨਹੀਂ ਹੋਈ। ਅੱਜ ਸਵੇਰੇ ਉੱਠਦੇ ਹੀ ਮੇਰਾ ਸਿਰ ਇੰਨਾ ਦੁਖ ਰਿਹਾ, ਹੁਣ ਵੀ ਇੰਨਾ ਦੁਖ ਰਿਹਾ, ਬਸ ਮਾਈਗ੍ਰੇਨ ਵੱਜੀ ਜਾਂਦਾ ਸਿਰ ਬਹੁਤ ਜ਼ਿਆਦਾ। ਦਵਿੰਦਰ ਤਾਂ ਮੈਨੂੰ ਕਹਿੰਦੇ ਸੀ, ਕਹਿੰਦੇ ਸੁੱਤੀ ਜਾਂਦੀ ਤੂੰ ਨਾ ਉੱਠਦੀ, ਕਿਉਂ ਉੱਠੀ ਆ? ਮੈਂ ਕਹਿੰਦਾ ਸਾਈਂ ਕਿੱਥੇ ਸਰਦਾ ਹੁੰਦਾ ਉੱਠੇ ਬਿਨਾਂ, ਰੋਟੀ ਟੁੱਕ ਕੌਣ ਕਰਦਾ ਹਨਾ, ਚਾਹ ਪਾਣੀ ਤੁਹਾਨੂੰ ਕੌਣ ਦਿੰਦਾ ਜੇ ਮੈਂ ਨਾ ਉੱਠਦੀ ਤਾਂ। ਚਲੋ ਜੀ, ਕਰਨਾ ਪੈਂਦਾ ਕੰਮ, ਮੈਨੂੰ ਪਤਾ ਹੁੰਦਾ ਵੀ ਇਹ ਕੰਮ ਆਪਣਾ ਤੇ ਆਪਾਂ ਹੀ ਕਰਨਾ ਗਾ ਹਨਾ, ਕਹਿ ਹੀ ਨਹੀਂ ਸਕਦੇ ਹੁੰਦੇ, ਨਿਕਲਦਾ ਹੀ ਨਹੀਂ ਮੂੰਹ ਚੋਂ ਵੀ ਮੇਰਾ ਕੁਛ ਦੁਖਦਾ, ਦੁਖਦਾ ਵੀ ਨਹੀਂ ਦੱਸਿਆ ਜਾਂਦਾ ਹੁੰਦਾ ਤੇ ਕਿਹਾ ਵੀ ਨਹੀਂ ਜਾਂਦਾ ਹੁੰਦਾ, ਦੁੱਖ ਦੇ ਤਾਂ ਬਹਾਨਾ ਵੀ ਨਹੀਂ ਲੱਗਦਾ ਵੀ ਮੇਰਾ ਕੁਛ ਦੁਖਦਾ। ਦੁੱਖ ਦੇ 'ਚ ਵੀ ਆਪਾਂ ਆਪਣਾ ਕੰਮ ਕਰਦੇ ਹਾਂ, ਚਾਹੇ ਇਕੱਲਾ ਖਾਣ ਪਕਾਉਣੀ ਕਰ ਦਈਏ, ਫੇਰ ਹੀ ਬੈਠਾ ਜਾਂਦਾ ਹੁੰਦਾ ਕਰਕੇ। ਹੁਣ ਮੈਂ ਦੁੱਧ ਰੱਖ ਕੇ ਆਈ, ਗੈਸ ਗਰਮ ਕਰਨਾ, ਦੁੱਧ ਆ ਗਿਆ ਸੀ ਤੇ ਦੁੱਧ ਗਰਮ ਹੁੰਦੇ ਹੁੰਦੇ ਮੈਂ ਸਬਜ਼ੀ ਕੱਟ ਲੈਂਦੀ ਹਾਂ, ਬਣਾਉਣੀ ਆ ਸਬਜ਼ੀ। ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿ ਸਾਫ਼ ਸਫਾਈਆਂ 'ਚ ਮੈਂ ਗੱਦਿਆਂ ਦੀ ਸਫਾਈ ਸੋਚੀ ਹੈ ਵੀ ਅੱਜ ਮੈਂ ਕਰ ਲਾਂ, ਜਿਹੜੇ ਉੱਪਰ ਲੌਬੀ ਵਾਲੇ ਦੋ ਗੱਦੇ ਨੇ ਉਹਨਾਂ ਦੀ ਸਾਫ਼ ਸਫਾਈ ਕਰ ਲਾਂ, ਜ਼ਿਆਦਾ ਤਾਂ ਨਹੀਂ ਮੈਂ ਕਰੂੰ, ਮੇਰਾ ਤਾਂ ਆਪ ਸਿਰ ਦੁਖ ਰਿਹਾ। ਉਹ ਗੱਦਿਆਂ ਦੇ ਕਵਰ ਵਗੈਰਾ ਵਾਸ਼ ਕਰ ਦੂੰਗੀ ਤੇ ਉਹ ਨੀਚੇ ਲਹਾਉਂਦੇ ਆ, ਧੁੱਪੇ ਪਾਉਣ, ਝਾੜ ਚੜਾਈ ਕਰਦੇ ਆ ਉਹਨਾਂ ਦੀ। ਅੱਜ ਮੈਂ ਇੰਨਾ ਕੁ ਸੋਚਿਆ, ਕਿਉਂਕਿ ਇਹ ਕੰਮ ਨਾ ਮੈਂ ਸਾਲ 'ਚ ਇੱਕ ਵਾਰ ਕਰਦੀ ਹੁੰਦੀ ਹਾਂ, ਗੱਦੇ ਕਰਟਨਸ ਇਹ ਮੈਨੂੰ ਜ਼ਿਆਦਾ ਬਰਡਨ ਲੱਗਦੇ ਨੇ। ਤੇ ਬਾਕੀ ਤਾਂ ਸਾਫ਼ ਸਫਾਈਆਂ ਚੱਲਦੀਆਂ ਰਹਿੰਦੀਆਂ ਨੇ, ਉਹ ਤਾਂ ਕੋਈ ਐਡਾ ਵੱਡਾ ਕੰਮ ਨਹੀਂ ਮੈਨੂੰ ਲੱਗਦਾ ਹੈਗਾ ਸਾਫ਼ ਸਫਾਈਆਂ ਦਾ। ਅੰਦਰੋਂ ਕਬੜਾਂ ਡਰੋਰ ਮੇਰੇ ਆਲਮੋਸਟ ਸਾਰੇ ਹੀ ਕਲੀਨ ਨੇ, ਸਾਰੇ ਹੀ ਸਾਫ਼ ਨੇ। ਉਹੀ ਗੱਲ ਆ, ਸਾਲ ਭਰ ਸਾਫ਼ ਸਫਾਈਆਂ ਚੱਲਦੀਆਂ ਰਹਿੰਦੀਆਂ ਨੇ ਇਹ ਚੀਜ਼ਾਂ ਦੀਆਂ ਤਾਂ, ਬਸ ਜਿਨ੍ਹਾਂ ਦੀ ਨਹੀਂ ਸਫਾਈ ਹੁੰਦੀ ਉਹਨਾਂ ਵੱਲ ਥੋੜ੍ਹਾ ਮੈਂ ਜ਼ਿਆਦਾ ਗੌਰ ਫਰਮਾਉਣਾ ਗਾ, ਜਿਵੇਂ ਕਰਟਨਸ ਤੇ ਸਾਰੇ ਬੈਡਰੂਮਸ ਦੇ ਗੱਦੇ। ਸਬਜ਼ੀ ਕੱਟ ਲਈਏ, ਫਿਰ ਬਣਾਉਂਦੇ ਆਪਾਂ ਸਬਜ਼ੀ, ਤਿਆਰ ਕਰਦੇ ਹਾਂ ਖਾਣਾ ਪੀਣਾ। ਬ੍ਰੇਕਫਾਸਟ ਦਾ ਮੇਰੇ ਕੁਛ ਵੀ ਡਿਸਾਈਡਡ ਨਹੀਂ ਗਾ। ਮੈਂ ਤਾਂ ਆਪਣੇ ਲਈ ਓਟਮੀਲ ਬਣਾ ਲੂੰਗੀ ਬਸ। ਦਵਿੰਦਰ ਦਾ ਹੁੰਦਾ ਕਿ ਪੁੱਛਦੀ ਆ ਉਹਨਾਂ ਨੂੰ ਵੀ ਰੋਟੀ ਖਾ ਲੈਣਗੇ ਜੇ ਉਹਨਾਂ ਕਿਤੇ ਜਾਣਾ, ਜੇ ਘਰੇ ਨਹੀਂ ਤਾਂ ਫਿਰ ਕੁਛ ਹਲਕਾ ਬ੍ਰੇਕਫਾਸਟ ਕਰ ਲੈਂਦੇ ਹੁੰਦੇ ਨੇ, ਦੇਖਦੇ ਹਾਂ ਕੀ ਬਣਦਾ।
ਕੱਦੂ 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 ਲੈ ਕੇ ਆਈ ਤੋੜ ਕੇ ਬਾੜੀ ਚੋਂ ਹੁਣ। ਮੈਨੂੰ ਬੜੇ ਵਧੀਆ ਲੱਗਦੇ ਨੇ ਕੱਦੂ ਤੋੜਨੇ, ਸਬਜ਼ੀ ਬਹੁਤ ਸਵਾਦ ਬਣਦੀ। ਘਰ ਦੀ ਸਬਜ਼ੀ ਦਾ ਚਾਅ ਹੀ ਵੱਖਰਾ ਹੁੰਦਾ। ਤੁਸੀਂ ਬਾਜ਼ਾਰ ਤੋਂ ਜਿੰਨੀ ਮਰਜ਼ੀ ਸਬਜ਼ੀ ਲਿਆਓ, ਪਰ ਘਰ ਦੀ ਬਹੁਤ ਟੇਸਟੀ ਬਣਦੀ ਹੈ। ਓਹੋ, ਕੋਈ ਭੈਣ ਕੱਦੂ ਮੰਗਦੀ ਸੀ, ਲੋ ਭੈਣੇ ਕੱਦੂ ਲੈ ਜਾਓ ਆ ਕੇ, ਆਉਣਾ ਪਊਗਾ ਲੈਣ ਕੱਦੂ, ਫਿਰ ਤੁਸੀਂ ਕੱਦੂ ਲੈ ਕੇ ਜਾ ਸਕਦੇ ਹੋ। ਕੱਦੂ ਸਾਡੇ ਬਹੁਤ ਲੱਗਦੇ ਨੇ, ਟੱਚ ਵੁੱਡ। ਆ ਜਾਓ ਘਰੇ, ਕੱਦੂ ਲੈ ਜਾਓ, ਹਨਾ। ਇਹ ਤਾਂ ਕੋਈ ਚੀਜ਼ ਐਂ ਵੀ ਨਹੀਂ ਕੋਰੀਅਰ ਕਰਦੇ, ਕੱਦੂ ਆਪਣੇ ਬਹੁਤ ਲੱਗਦੇ ਨੇ ਸੁੱਖ ਨਾਲ। ਪਰ ਜਦੋਂ ਘਰ ਦੀ ਸਬਜ਼ੀ ਹੁੰਦੀ ਹੈ, ਫਿਰ ਰੋਜ਼ ਰੋਜ਼ ਆਪਾਂ ਨੂੰ ਖਾਣ 'ਚ ਸਵਾਦ ਨਹੀਂ ਲੱਗਦੀ ਹੈਗੀ। ਇੱਕ ਦਿਨ ਛੱਡ ਕੇ ਮੈਂ ਤਾਂ ਖਾ ਸਕਦੀ ਹਾਂ, ਪਰ ਫਿਰ ਜਦੋਂ ਹੋਰ ਕੋਈ ਪਰਿਵਾਰਕ ਮੈਂਬਰ ਨਹੀਂ ਖਾਂਦਾ, ਫਿਰ ਮੈਨੂੰ ਵੀ ਐਂ ਲੱਗਦਾ ਚਲੋ ਮੈਂ ਇਕੱਲੀ ਆਪਦੇ ਵਾਸਤੇ ਕੀ ਬਣਾਵਾਂ। ਸਬਜ਼ੀ ਬਹੁਤ ਸਵਾਦ ਲੱਗਦੀ ਹੈ, ਰਾਇਤਾ, ਕੋਫਤੇ। ਇੰਨਾ ਸ਼ੁਕਰ ਕੱਦੂ ਇੱਕ ਹੈ, ਪਰ ਇਹਦੀ ਵੈਰਾਈਟੀ ਆਫ ਤੁਸੀਂ ਥਿੰਗਸ ਬਣਾ ਸਕਦੇ ਹੋਗੇ, ਹਨਾ। ਕੋਫਤੇ ਬਣਾ ਲਓ, ਰਾਇਤਾ ਪਾ ਲਓ, ਬੜੇ ਤਾਂ ਬਰਫੀ ਬੁਰਫੀ ਵੀ ਬਣਾ ਲੈਂਦੇ ਨੇ, ਮੈਨੂੰ ਹਲਵਾ ਬਣਾ ਲੈਂਦੇ ਨੇ, ਮੈਨੂੰ ਇਹ ਕੁਛ ਨਹੀਂ ਚੰਗਾ ਲੱਗਦਾ ਵੀ ਨਹੀਂ। ਤੇ ਸਬਜ਼ੀ ਤਾਂ ਟੇਸਟੀ ਲੱਗਦੀ ਲੱਗਦੀ ਹੈਗੀ।
ਇੱਧਰ ਬਣ ਚੁੱਕੀ ਸੀ ਭਿੰਡੀ ਦੀ ਸਬਜ਼ੀ। ਸਬਜ਼ੀ ਨਾ ਬਹੁਤ ਟੇਸਟੀ ਬਣਦੀ ਹੈ ਆਹ ਵਾਲੀ ਕੜਾਹੀ ਵਿੱਚ। ਹਰ ਇੱਕ ਕੜਾਹੀ ਦਾ ਫਰਕ ਹੁੰਦਾ ਟੇਸਟ ਦਾ। ਪਹਿਲਾਂ ਸਟੀਲ ਦੀ ਕੜਾਹੀ ਵਿੱਚ ਬਣਾਉਣੀ ਹੁੰਦੀ ਸੀ, ਉਹਦੇ ਵਿੱਚ ਬਿਲਕੁਲ ਮੈਨੂੰ ਟੇਸਟੀ ਨਹੀਂ ਲੱਗਦੀ ਸੀ। ਆਹ ਵਾਲੀ ਕੜਾਹੀ ਸਾਡੀ ਪੁਰਾਣੀ ਆ, ਘਸੀ ਹੋਈ ਆ, ਬਾਹਰ ਵਾਲੀ ਕਿਚਨ 'ਚ ਮੈਂ ਕੱਢਤੀ ਸੀ, ਪਰ ਮੈਂ ਫੇਰ ਦੁਬਾਰੇ ਚੱਕ ਕੇ ਲੈ ਕੇ ਆਈ ਹਾਂ ਸਪੈਸ਼ਲੀ ਭਿੰਡੀ ਦੀ ਸਬਜ਼ੀ ਬਣਾਉਣ ਵਾਸਤੇ, ਔਰ ਉਹ 'ਚ ਟੇਸਟੀ ਵੀ ਬਣਦੀ ਹੈ। ਆਟਾ ਗੁੰਨ ਕੇ ਰੱਖਤਾ ਸੀ, ਹੱਥ ਵੀ ਮੇਰੇ ਹਜੇ ਆਟੇ ਵਾਲੇ ਸੀ, ਵਾਸ਼ ਹੀ ਨਹੀਂ ਮੈਂ ਕਰ ਪਾਈ ਸੀ। ਤੇ ਲੱਸੀ ਬਣ ਚੁੱਕੀ ਨੇ। ਮੇਰੇ ਹੋਰਾਂ ਦੇ ਬਹੁਤ ਬਿਜ਼ੀ ਸਕੇਜੂਲ ਚੱਲ ਰਿਹਾ ਸੀ ਕਿਚਨ ਵਿੱਚ। ਇੱਕ ਅੱਜ ਮੇਰਾ ਸਿਰ ਦੁਖ ਰਿਹਾ ਸੀ ਸਵੇਰ ਦਾ, ਮਾਈਗ੍ਰੇਨ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਮੈਂ ਚੱਕਰ ਹੀ ਖਾਈ ਜਾ ਰਹੀ ਸੀ, ਗੇੜੇ, ਮੈਨੂੰ ਸਿਰ ਮੇਰਾ ਘੁੰਮੀ ਜਾ ਰਿਹਾ ਸੀ, ਮੇਰਾ ਫਟਾਫਟ ਕਿਸੇ ਕੰਮ ਨੂੰ ਹੱਥ ਹੀ ਨਹੀਂ ਪੈ ਰਿਹਾ ਸੀਗਾ। ਐਂ ਲੱਗਦਾ ਸੀ ਬਸ ਮੈਂ ਕੰਧਾਂ 'ਚ ਵੱਜਦੀ ਫਿਰਦੀ ਹਾਂ। ਹੌਲੀ ਹੌਲੀ ਮੈਂ ਕੰਮ ਕਰੇ। ਕਦੇ ਕਈ ਵਾਰ ਹੁੰਦਾ ਨਾ ਆਪਾਂ ਬਹੁਤ ਐਕਟਿਵ ਹੁੰਦੇ ਹਾਂ, ਸਿਰ ਦੁਖਣ ਕਰਕੇ ਮੇਰੇ ਕੰਮਾਂ ਦੀ ਸਪੀਡ ਥੋੜ੍ਹੀ ਘੱਟ ਸੀਗੀ। ਤੇ ਉਸ ਤੋਂ ਬਾਅਦ ਗੱਦੇ ਨਿੰਮੇ ਨੇ ਉੱਪਰੋਂ ਉਤਾਰਤੇ ਸੀ, ਉੱਪਰਲੀ ਲੌਬੀ ਵਾਲੇ ਹੋ ਗਏ ਦੋ ਤੇ ਇੱਕ ਬੇਟੇ ਦੇ ਰੂਮ 'ਚ ਸਿੰਗਲ ਬੈੱਡ ਲੱਗਿਆ ਹੋਇਆ, ਉਹ ਵਾਲਾ ਗੱਦਾ ਹੋ ਗਿਆ। ਫਿਰ ਮੈਂ ਕਿਹਾ ਅੱਜ ਚਲੋ ਮੈਂ ਨਾ ਸਿੰਗਲ ਜਿਹੜੇ ਗੱਦੇ ਨੇ ਇਹਨਾਂ ਦਾ ਮੈਂ ਸਾਫ਼ ਸਫਾਈ ਦਾ ਕੰਮ ਕਰਦਾ, ਕਵਰ ਉਤਾਰਦਾ ਨਹੀਂ, ਕਵਰ ਮਸ਼ੀਨ 'ਚ ਪਾ ਦੂੰਗੀ, ਧੋਤੇ ਜਾਣਗੇ ਤੇ ਗੱਦਿਆਂ ਨੂੰ ਧੁੱਪ ਲੱਗ ਜੂਗੀ। ਧੁੱਪੇ ਫਿਰ ਐਂ ਹੁੰਦਾ ਵੀ ਚਲੋ ਥੋੜ੍ਹਾ ਜਿਹਾ ਰੇਤਾ ਡਸਟ ਹੈਗਾ, ਧੁੱਪ ਨਾਲ ਨਾ ਉੱਪਰ ਆ ਜਾਂਦਾ, ਝਾੜ ਚੜਾਈ ਜਲਦੀ ਨਿਕਲ ਜਾਂਦਾ ਰੇਤਾ ਵਿੱਚੋਂ, ਸਾਫ਼ ਹੋ ਜਾਂਦੇ ਨੇ ਤੇ ਸਮੈਲ ਨਹੀਂ ਰਹਿੰਦੀ, ਸਿੱਲ ਸਲਾਬ ਹੁੰਦੀ ਹੈ, ਚਲੋ ਉਵੇਂ ਵੀ ਧੁੱਪ ਲੱਗ ਜਾਂਦੀ ਹੈ। ਤੇ ਉਸ ਤੋਂ ਬਾਅਦ ਦਵਿੰਦਰ ਨੇ ਖਾਣਾ ਸੀ ਭਿੰਡੀ ਨਾਲ ਕ੍ਰਿਸਪੀ ਪਰੌਂਠਾ, ਉਹਨਾਂ ਨੂੰ ਬਣਾ ਕੇ ਦਿੱਤਾ ਪਰੌਂਠਾ। ਮੈਂ ਆਪਣੇ ਲਈ ਬਣਾਇਆ ਸੀ ਅੱਜ ਓਟ ਮੀਲ।
ਤਿਆਰ ਆ ਮੇਰਾ ਬ੍ਰੇਕਫਾਸਟ ਓਟ ਮੀਲ। ਅੱਜ ਮੈਂ ਥੋੜ੍ਹਾ ਲੇਟ ਹੋ ਗਈ, 9:15 ਹੋ ਗਏ ਬ੍ਰੇਕਫਾਸਟ ਨੂੰ, ਬਟ it's okay, ਸਭ ਕੁਝ ਚੱਲਦਾ ਘਰੇ ਹੈ ਨਾ, ਕੋਈ ਚੀਜ਼ ਦਾ ਕੋਈ ਐਗਜ਼ੈਕਟ ਟਾਈਮ ਨਹੀਂ ਹੁੰਦਾ। ਤੇ ਹੁਣ ਆਪਾਂ ਕਰਦੇ ਆਪਣਾ ਬ੍ਰੇਕਫਾਸਟ ਇੰਜੋਏ।
ਤੇ ਹੁਣ ਗੱਦਿਆਂ ਦੇ ਕਵਰ ਵਾਸ਼ ਹੋ ਚੁੱਕੇ ਸੀ, ਮਸ਼ੀਨ 'ਚ ਮੈਂ ਪਾਤੇ ਸੀ, ਵਾਸ਼ ਹੋ ਗਏ। ਤੇ ਫਿਰ ਹੁਣ ਮੈਂ ਇਹਨਾਂ ਨੂੰ ਪਾ ਦਾਂ ਸੁੱਕਣੇ। ਫਿਰ ਮੈਂ ਕਿਹਾ ਜੇ ਮੈਂ ਰੱਖ ਦੂੰਗੀ, ਨਾ ਧੋਊਂਗੀ, ਫਿਰ ਆਈ ਨਹੀਂ ਪਤਾ ਇੱਕ ਦਿਨ ਦੋ ਦਿਨ ਪਏ ਰਹਿਣ। ਜਿਹੜਾ ਕੰਮ ਨਾਲ ਦੀ ਨਾਲ ਖਤਮ ਹੁੰਦਾ, ਸਗੋਂ ਨਾਲ ਦੀ ਨਾਲ ਉਹਨੂੰ ਖਤਮ ਕਰੋ, ਜਦੋਂ ਕੰਮ ਆਪਾਂ ਕਰਨਾ ਹੀ ਕਰਨਾ। ਬਾਕੀ ਇਹ ਚੀਜ਼ਾਂ ਇਹ ਨੇ, ਸਾਫ਼ ਸਫਾਈ ਸਾਲ 'ਚ ਇੱਕ ਵਾਰੀ ਹੁੰਦੀ ਆ ਤੇ ਹੌਲੀ ਹੌਲੀ ਕਰਕੇ ਹੁਣ ਸਾਫ਼ ਸਫਾਈਆਂ ਕਰਦੇ ਜਾਵਾਂਗੇ ਆਪਾਂ, ਵਧੀਆ ਤਰੀਕੇ ਨਾਲ ਵੀ ਸਾਫ਼ ਸਫਾਈ ਕਰ ਪਾਵਾਂਗੇ ਤੇ ਆਪਣੇ ਆਪ ਤੇ ਇੱਕ ਬੋਝ ਜਿਹਾ ਵੀ ਨਹੀਂ ਬਣੂਗਾ ਸਾਫ਼ ਸਫਾਈ ਦਾ।
ਤੇ ਗੱਦਿਆਂ ਦੇ ਕਵਰ ਸੁੱਕਣੇ ਪਾਉਣ ਤੋਂ ਬਾਅਦ, ਕਿਚਨ ਦਾ ਸਾਰਾ ਕੰਮ ਕਰਨ ਤੋਂ ਬਾਅਦ ਹੁਣ ਮੈਂ ਗੱਦੇ ਝਾੜਨੇ ਸੀ। ਧੁੱਪੇ ਮੈਂ ਆਲਰੇਡੀ ਰੱਖਤੇ ਸੀਗੇ। ਜਿਹੜਾ ਮੈਂ ਇੱਕ ਨੀਚੇ ਗੱਦਾ ਰੱਖਿਆ ਸੀ ਫਲੋਰ ਤੇ, ਫਲੋਰ ਵੀ ਸਾਫ਼ ਸੀ, ਹੈਲਪਰ ਪੋਚਾ ਲਗਾਈ ਹੋਈ ਸੀ। ਤੇ ਹੁਣ ਮੈਂ ਗੱਦੇ ਇੱਕ ਵਾਰ ਤਾਂ ਮੈਂ ਕੱਪੜੇ ਨਾਲ ਝਾੜ ਦਾਂ ਉੱਪਰੋਂ ਉੱਪਰੋਂ, ਜਿੰਨਾ ਉੱਪਰ ਮੈਨੂੰ ਹਲਕਾ ਹਲਕਾ ਰੇਤਾ ਜਿਹਾ ਫੀਲ ਹੋਇਆ ਇਹਨਾਂ ਦੇ ਉੱਪਰ, ਤੇ ਇਹ ਮੈਂ ਉਹ ਕੱਪੜੇ ਨਾਲ ਝਾੜ ਦੂੰਗੀ ਜਿੰਨੇ ਕੁ ਝਾੜੇ ਜਾਣਗੇ। ਤੇ ਉਸ ਤੋਂ ਬਾਅਦ ਮੈਂ ਅੰਦਰ ਲਿਜਾ ਕੇ ਇਹਨਾਂ ਨੂੰ ਫਿਰ ਵੈਕਿਊਮ ਕਰ ਦੂੰਗੀ। ਇਸ ਤਰ੍ਹਾਂ ਕੁਛ ਮੇਰੇ ਗੱਦਿਆਂ ਦੇ ਰੂਟੀਨ ਹੁੰਦਾ। ਸਾਲ 'ਚ ਇੱਕ ਵਾਰ ਹੀ ਮੈਂ ਇਹਨਾਂ ਦੇ ਕਵਰ ਵਾਸ਼ ਕਰਦੇ, ਇੱਕ ਵਾਰ ਹੀ ਧੁੱਪ ਲਵਾਉਂਦੀ ਹਾਂ। ਉਹ ਤਾਂ ਵੈਸੇ ਦੋ ਵਾਰ ਵੀ ਕਰ ਦੇਣੇ ਚਾਹੀਦੇ ਨੇ, ਪਰ ਹੁਣ ਐਂ ਲੱਗਦਾ ਵੀ ਹਿੰਮਤ ਜਿਹੀ ਪੈਂਦੀ ਨਹੀਂ ਹੈਗੀ। ਇੱਕ ਤਾਂ ਹੁਣ ਨਿਆਣੇ ਨਹੀਂ ਹੈਗੇ ਘਰੇ, ਨਿਆਣੇ ਨਾਲ ਤਾਂ ਹੁੰਦਾ ਵੀ ਚਲੋ ਬੱਚਿਆਂ ਨੇ ਕੁਛ ਡੋਲਤਾ ਗੱਦੇ ਦੇ, ਕੁਛ ਹੋਰ ਕੋਈ ਚੀਜ਼ ਖੰਡਿਆਤੀ ਜਾਂ ਕਿਵੇਂ ਵੀ। ਤੇ ਆਪ ਨੂੰ ਹੁਣ ਐਂ ਲੱਗਦਾ ਵੀ ਹੁਣ ਇੰਨੀ ਲੋੜ ਹੈ ਨਹੀਂ ਇਹਨਾਂ ਨੂੰ ਸਾਫ਼ ਸਫਾਈ ਦੀ, ਵੀ ਸਾਲ 'ਚ ਇੱਕ ਵਾਰੀ ਕਰ ਦੋ ਇਨਫ ਹੁੰਦੀ ਹੈ। ਤੇ ਗੱਦੇ ਮੈਂ ਚੱਕ ਲਏ ਸੀ ਅੰਦਰ, ਇੱਕ ਵਾਰ ਤਾਂ ਮੈਂ ਬਾਹਰ ਝਾੜਤੇ ਸੀ, ਉਸ ਤੋਂ ਬਾਅਦ ਅੰਦਰ ਆ ਕੇ ਫਿਰ ਮੈਂ ਇਹਨਾਂ ਨੂੰ ਵੈਕਿਊਮ ਕਰ ਰਹੀ ਹਾਂ। ਇਹ ਵੈਕਿਊਮ ਮੇਰਾ ਬਹੁਤ ਪੁਰਾਣਾ, ਬਹੁਤ ਪੁਰਾਣਾ, ਇਹ ਵੈਕਿਊਮ ਘੱਟੋ ਘੱਟ ਹੋਊਗਾ 20 ਸਾਲ ਪੁਰਾਣਾ, ਪਰ ਇਹਨੂੰ ਮੈਂ ਯੂਜ਼ ਹੁਣ ਕਰ ਰਹੀ ਹਾਂਗੀ। ਕੀਤਾ ਹੋਇਆ ਯੂਜ਼ ਪਹਿਲਾਂ ਵੀ ਕਰਦੇ ਰਹੇ ਹਾਂ, ਦਵਿੰਦਰ ਕਾਰ ਵੀ ਸਾਫ਼ ਕਰਦੇ ਰਹੇ ਨੇ ਕਰਿਆ ਹੋਇਆ, ਪਰ ਮੈਂ ਵਿੱਚ ਜੀ ਫੇਰ ਯੂਜ਼ ਕਰਨਾ ਛੱਡਤਾ ਸੀਗਾ। ਤੇ ਹੁਣ ਮੈਂ ਦੁਬਾਰਾ ਫੇਰ ਇਹਨੂੰ ਕੱਢਿਆ ਸਾਫ਼ ਕਰਨ ਵਾਸਤੇ, ਕਿਉਂਕਿ ਆਪ ਮੇਰੇ ਨਾ ਮੋਢਿਆਂ 'ਚ ਦਰਦ ਰਹਿੰਦਾ, ਮੇਰਿਆਂ 'ਚ ਬਹੁਤ ਜ਼ਿਆਦਾ ਨਹੀਂ ਹੁੰਦਾ, ਕਦੇ ਘੱਟ ਕਦੇ ਜ਼ਿਆਦਾ। ਤੇ ਫਿਰ ਮੈਂ ਕਿਹਾ ਹੁਣ ਮੈਂ ਹੱਥਾਂ ਨਾਲ ਆਪਦੀ ਬਾਹਾਂ ਨਾਲ ਇੱਦਾਂ ਜ਼ਿਆਦਾ ਜ਼ੋਰ ਲਗਾਉਂਗੀ, ਫਿਰ ਮੈਂ ਜ਼ਿਆਦਾ ਨਾ ਔਖੀ ਹੋਵਾਂ। ਫਿਰ ਮੈਂ ਦਵਿੰਦਰ ਨੂੰ ਕਿਹਾ ਮੈਨੂੰ ਵੈਕਿਊਮ ਦਿਓ ਕੱਢ ਕੇ। ਫਿਰ ਉਹਨਾਂ ਨੇ ਬਾਹਰੋਂ ਸਟੋਰ 'ਚੋਂ ਵੈਕਿਊਮ ਦਿੱਤਾ ਕੱਢ ਕੇ, ਕਹਿੰਦੇ ਫਿਰ ਲੈ ਫਾਇਦਾ ਲੈ ਇਹਦਾ, ਯੂਜ਼ ਕਰਿਆ ਕਰ, ਤੂੰ ਕਰਦੀ ਕਿਉਂ ਨਹੀਂ? ਤੇ ਕਿਤੇ ਨਾ ਕਿਤੇ ਮੇਰੇ ਮਨ 'ਚ ਐਂ ਵੀ ਸੀ ਵੀ ਹੁਣ ਨਵੀਂ ਟੈਕਨੋਲੋਜੀ ਆ ਗਈ, ਇਹ ਪੁਰਾਣੀ ਟੈਕਨੋਲੋਜੀ ਦਾ ਪਤਾ ਨਹੀਂ ਕੰਮ ਕਰੂ ਪਤਾ ਨਾ ਕਰੂਗਾ। ਪਰ ਅੱਗੇ ਦਿਖਾਉਂਗੀ ਮੈਂ ਤੁਹਾਨੂੰ ਡਸਟ ਇਹਦੇ ਵਿੱਚੋਂ ਵੀ ਕਿੰਨੀ ਨਿਕਲੀ ਹੈ। ਬਹੁਤ ਡਸਟ ਖਿੱਚੀ ਇਹਨੇ, ਮੈਨੂੰ ਉਮੀਦ ਨਹੀਂ ਸੀ ਵੀ ਡਸਟ ਖਿੱਚੂਗਾ ਇਹ। ਮੈਨੂੰ ਐਂ ਸੀ ਊਂ ਇਕੱਲੀ ਆਵਾਜ਼ ਜਿਹੀ ਕਰਦਾ, ਫਿਰ ਡਸਟ ਖਿੱਚਣੀ ਹੈਗੀ ਇਹਨੇ। ਤੇ ਹੁਣ ਮੈਂ ਇਹਦੇ ਵਿੱਚੋਂ ਜਿਹੜੇ ਅੰਦਰ ਇਹਦਾ ਡਸਟ ਵਾਲਾ ਬੈਗ ਲੱਗਿਆ ਹੁੰਦਾ, ਥੈਲੀ ਲੱਗੀ ਹੁੰਦੀ, ਉਹਦੇ ਵਿੱਚੋਂ ਮੈਂ ਕੱਢ ਰਹੀ ਹਾਂ ਡਸਟ। ਕਾਫੀ ਡਸਟ ਨਿਕਲੀ ਗੱਦਿਆਂ ਵਿੱਚੋਂ। ਮੈਨੂੰ ਐਂ ਸੀ ਕਿਹੜਾ ਕੰਮ ਕਰਨਾ ਗਏ ਨੇ, ਕੋਈ ਘੂੰ ਘੂੰ ਕਰੀ ਜਾਂਦਾ, ਪਰ ਰੀਅਲੀ ਇਹਨੇ ਡਸਟ ਬਹੁਤ ਕੱਢੀ। ਫਿਰ ਮੈਨੂੰ ਤਸੱਲੀ ਹੋ ਗਈ, ਮਨ ਖੁਸ਼ੀ ਹੋਈ ਵੀ ਹਾਂ ਠੀਕ ਹੈ, ਇਹ ਤਾਂ ਵਧੀਆ ਗੈਜਟ ਹੈ ਨਾ, ਸਾਫ਼ ਸਫਾਈ ਕਰਨ ਨੂੰ ਇਹਦਾ ਕੰਮ ਸੌਖਾ ਹੀ ਹੋ ਗਿਆ। ਤੇ ਇੱਕ ਇੱਕ ਕਰਕੇ ਮੈਂ ਤਿੰਨੇ ਗੱਦੇ ਵੈਕਿਊਮ ਕੀਤੇ, ਤੇ ਇਸ ਤਰ੍ਹਾਂ ਫਿਰ ਆਪਣੇ ਆਪ ਨੂੰ ਵੀ ਤਸੱਲੀ ਹੋ ਗਈ ਵੀ ਕਿ ਹਾਂ ਗੱਦੇ ਸਾਫ਼ ਹੋ ਗਏ। ਡਸਟ ਕਾਫੀ ਨਿਕਲੀ ਇਹਦੇ ਵਿੱਚੋਂ, ਥੈਲੀ ਚੋਂ ਨਾ ਕਾਫੀ ਡਸਟ ਨਿਕਲੀ ਗੱਦਿਆਂ ਵਿੱਚੋਂ। ਕੁਛ ਤਾਂ ਮੈਂ ਬਾਹਰ ਕੱਪੜੇ ਨਾਲ ਝਾੜਤੀ, ਕੁਛ ਐਨੀ ਡਸਟ ਉਹਨਾਂ ਵਿੱਚੋਂ ਨਿਕਲੀ। ਤੇ ਫਿਰ ਮੈਨੂੰ ਵੀ ਹੋ ਗਿਆ ਵੀ ਚਲੋ ਹਾਂ ਇਹ ਤਾਂ ਕੰਮ ਦੀ ਚੀਜ਼ ਹੈਗੀ, ਆਪਣੀ ਚੀਜ਼ ਵੇਸਟ ਨਹੀਂ ਗਈ। ਨਹੀਂ ਮੇਰੇ ਮਨ 'ਚ ਤਾਂ ਹੀ ਸੀ ਵੀ ਨਹੀਂ ਮੈਂ ਫਿਰ ਨਵਾਂ ਵੈਕਿਊਮ ਲਵਾਂਗੀ। ਸੋ ਨਵਾਂ ਹਾਲੇ ਇਹੀ ਯੂਜ਼ ਕਰਦੇ ਹਾਂ, ਦੇਖਦੇ ਹਾਂ ਨਾ ਕਿਵੇਂ ਕੁਛ ਨਹੀਂ ਠੀਕ ਲੱਗੂ ਤਾਂ ਫਿਰ ਨਵਾਂ ਵੀ ਲੈਣਾ ਪਊਗਾ, ਕਿਉਂਕਿ ਹੁਣ ਆਪਾਂ ਨੂੰ ਆਪਣੀ ਸਿਹਤ ਦਾ ਧਿਆਨ ਜ਼ਿਆਦਾ ਰੱਖਣਾ ਚਾਹੀਦਾ, ਧੱਕਾ ਨਹੀਂ ਕਰਨਾ ਚਾਹੀਦਾ ਹੈਗਾ। ਅੱਗੇ ਤਾਂ ਮੈਂ ਬਾਹਾਂ ਦਾ ਬਹੁਤ ਜ਼ੋਰ ਲਾ ਲੈਂਦੀ ਹੁੰਦੀ ਸੀ, ਪਰ ਹੁਣ ਦੇਖ ਕੇ ਸਾਰਾ ਕੁਝ ਫਿਰ ਕਰਨਾ ਪੈਂਦਾ, ਕਿ ਨਹੀਂ ਫਿਰ ਬਾਅਦ ਚ ਔਖੇ ਹੋਏ ਤਾਂ ਕੋਈ ਫਾਇਦਾ ਨਹੀਂਗਾ। ਤੇ ਵੈਕਿਊਮ ਦੇ ਬਾਹਰ ਮੈਂ ਮਾਰਤਾ ਕੱਪੜਾ ਕੌਲੀਨ ਨਾਲ, ਬਾਹਰੋਂ ਅੱਛੀ ਤਰ੍ਹਾਂ ਸਾਫ਼ ਕਰਤਾ। ਵੈਸੇ ਡੱਬੇ ਵਿੱਚ ਪੈਕ ਪਿਆ ਸੀ, ਪਰ ਫਿਰ ਵੀ ਆਪ ਨੂੰ ਐਂ ਲੱਗ ਰਿਹਾ ਸੀ ਵੀ ਡਸਟ ਜਿਹੀ ਲੱਗੀ ਪਈ ਆ। ਤੇ ਸਾਰੇ ਅਟੈਚਮੈਂਟਸ ਇਹਦੇ ਨਾਲ, ਕਾਫੀ ਅਟੈਚਮੈਂਟਸ ਨੇ, ਜਿਵੇਂ ਤੁਸੀਂ ਕੋਈ ਵੀ ਸੌਫਟ ਚੀਜ਼ ਤੇ ਮਾਰਨਾ ਉਹ ਨਾਲ ਸੌਫਟ ਬਰਸ਼ ਹੈ, ਤੇ ਤੁਸੀਂ ਕਿਸੇ ਵੀ ਜਿਵੇਂ ਸੋਫਾ ਤੇ ਗੱਦੀ ਦੇ ਪਿੱਛੇ ਜਗ੍ਹਾ ਹੁੰਦੀ ਉਸ ਤਰ੍ਹਾਂ ਦੇ ਉਹਨਾਂ ਅਟੈਚਮੈਂਟ ਦਿੱਤੀ ਹੋਈ ਤਾਂ ਕਿ ਉਹਦੇ ਵਿੱਚੋਂ ਅੱਛੀ ਤਰ੍ਹਾਂ ਕੋਈ ਵੀ ਚੀਜ਼ ਖਿੱਚ ਲਵੇ ਡਸਟ ਵਗੈਰਾ। ਅਲੱਗ-ਅਲੱਗ ਅਟੈਚਮੈਂਟਸ ਨੇਗੇ। ਠੀਕ ਹੈ, ਅੱਛਾ ਵੈਕਿਊਮ ਹੈ ਇਹ, ਪਰ ਹੈ ਟੈਕਨੋਲੋਜੀ ਪੁਰਾਣੀ, ਹੁਣ ਤਾਂ ਬਹੁਤ ਲੇਟੈਸਟ ਟੈਕਨੋਲੋਜੀ ਚੱਲੀਆਂ ਹੋਈਆਂ ਨੇ। ਪਰ ਚਲੋ ਜੀ, ਦੇਖਾਂਗੇ, ਜਿਵੇਂ ਯੂਜ਼ ਕਰਕੇ ਵਧੀਆ ਲੱਗਿਆ ਠੀਕ ਆ, ਨਹੀਂ ਨਵਾਂ ਤਾਂ ਫਿਰ ਜਦੋਂ ਮਰਜ਼ੀ ਲੈ ਲਓ, ਹਨਾ। ਪੈਸੇ ਲਾਉਣੇ ਤੋਂ ਜਦੋਂ ਮਰਜ਼ੀ ਲਾ ਲਓ, ਪਰ ਜਿਹੜੀ ਚੀਜ਼ ਆਪਣੇ ਕੋਲੇ ਆ ਪਹਿਲਾਂ ਜ਼ਰੂਰ ਉਹ ਟਰਾਈ ਕਰਨੀ ਚਾਹੀਦੀ ਆ। ਜੇ ਤੁਹਾਡਾ ਨਹੀਂ ਕੰਮ ਚੱਲ ਰਿਹਾ, ਉਹਦੇ ਨਾਲ ਨਹੀਂ ਕੰਮ ਬਣ ਰਿਹਾ, ਫੇਰ ਨਵੀਂ ਖਰੀਦੋ। ਇਸ ਕਰਕੇ ਮੈਂ ਵੀ ਸੋਚਿਆ ਚਲੋ ਹੁਣ ਇਹਨੂੰ ਪਹਿਲਾਂ ਮੈਂ ਯੂਜ਼ ਕਰੂੰਗੀ, ਦੇਖੂੰਗੀ ਸਾਰਾ ਕੁਝ, ਜੇ ਨਹੀਂ ਮੇਰਾ ਕੰਮ ਠੀਕ ਆਊਗਾ ਤਾਂ ਠੀਕ ਹੈ। ਬਾਕੀ ਕਦੇ ਕਦੇ ਯੂਜ਼ ਕਰਨਾ ਹੁੰਦਾ, ਇਹ ਤਾਂ ਹੈ ਨਹੀਂ ਵੀ ਹਮੇਸ਼ਾ ਹੀ ਆਪਾਂ ਇਹਨੂੰ ਰੋਜ਼ ਹੀ ਯੂਜ਼ ਕਰਨਾ, ਕਦੇ ਕਦੇ ਹੀ ਹੁੰਦਾ ਗਾ। ਤੇ ਇਹਨੂੰ ਡੱਬੇ ਨੂੰ ਅੱਛੀ ਤਰ੍ਹਾਂ ਕਰਤਾ ਪੈਕ। ਇੱਕ ਵਾਰ ਮੈਂ ਆਪਣੇ ਧਿਆਨ 'ਚ ਸਾਰੇ ਅਟੈਚਮੈਂਟਸ ਇਹਦੇ ਦੇਖ ਲਏ ਹਨਾ ਵੀ ਕੀ ਕੁਛ ਹੈਗਾ, ਕਿਵੇਂ ਕੁਛ ਕਰਨ ਵਾਲਾ, ਕਿਉਂਕਿ ਆਪਾਂ ਚੀਜ਼ ਜੋ ਆਪਾਂ ਰੱਖਦੇ ਨੇ ਸਾਲੋਂ ਸਾਲ ਯੂਜ਼ ਨਹੀਂ ਕਰਦੇ, ਫਿਰ ਆਪਾਂ ਨੂੰ ਕੋਈ ਯਾਦ ਵੀ ਨਹੀਂ ਰਹਿੰਦਾ। ਤੇ ਹੁਣ ਸੀ ਮੇਰਾ ਲੰਚ ਟਾਈਮ। ਫੁਲਕਾ ਮੈਂ ਸਵੇਰੇ ਬਣਾ ਕੇ ਰੱਖ ਲਿਆ ਸੀ ਆਪਣਾ, ਭਿੰਡੀ ਤੇ ਦਹੀਂ। ਦਹੀਂ ਬਿਨਾਂ ਮੈਨੂੰ ਰੋਟੀ ਨਹੀਂ ਸਵਾਦ ਲੱਗਦੀ ਹੈਗੀ। ਤੇ ਦਵਿੰਦਰ ਲਈ ਬਣਾਈ ਬੇਲਪੂਰੀ, ਉਹਨਾਂ ਨੂੰ ਬੇਲਪੂਰੀ ਉਹਨਾਂ ਦੀ ਫੇਵਰੇਟ ਹੈ। ਪਤਾ ਨਹੀਂ ਮੈਨੂੰ ਨਹੀਂ ਅੱਛੀ ਲੱਗਦੀ, ਮੈਨੂੰ ਕਿਉਂ ਨਹੀਂ ਅੱਛੀ ਲੱਗਦੀ, ਮੈਨੂੰ ਬਿਲਕੁਲ ਇਹ ਬੇਲਪੂਰੀ ਅੱਛੀ ਨਹੀਂ ਲੱਗਦੀ, ਉਹਨਾਂ ਨੂੰ ਬਹੁਤ ਅੱਛੀ ਲੱਗਦੀ ਹੈ।
ਟਾਈਮ ਹੋ ਗਿਆ 3:30 ਦਾ ਤੇ ਕੱਪੜੇ ਮੈਂ ਹੁਣ ਧੋ ਕੇ ਪਾਤੇ ਸੁੱਕਣੇ, ਕਿਉਂਕਿ ਸਵੇਰੇ ਮੈਂ ਹੋਰ ਕੰਮ ਵੀ ਉਨਤੇ ਹੋਏ ਨਾ ਆਪਦੇ, ਇਸ ਕਰਕੇ ਫਿਰ ਮੈਂ ਕਿਹਾ ਸਵੇਰੇ ਅੰਦਰਲੇ ਕੰਮ ਕਰੂੰਗੀ, ਨਹੀਂ ਫਿਰ ਅੰਦਰ ਬਾਹਰ ਅੰਦਰ ਬਾਹਰ ਸਵੇਰੇ ਬਹੁਤ ਭੱਜ ਦੌੜ ਹੁੰਦੀ ਹੈ। ਇਸ ਕਰਕੇ ਕੱਪੜਿਆਂ ਦਾ ਕੰਮ ਮੈਂ ਹੁਣੇ ਖਤਮ ਕਰਤਾ, ਜਿੰਨੇ ਕੁ ਹੈਗੇ ਸੀ ਮੈਂ ਧੋ ਕੇ ਸੁੱਕਣ ਪਾਤੇ। ਇਹ ਬੈੱਡ ਸ਼ੀਟਸ ਉੱਪਰ ਵਾਲੀ ਲੌਬੀ ਦੀਆਂ ਨੇ, ਜਿਹੜੇ ਉੱਪਰ ਦੀਵਾਨ ਨੇ, ਕਿਉਂਕਿ ਗੱਦੇ ਮੈਂ ਸਵੇਰੇ ਉਹਨਾਂ ਦੇ ਝਾੜ ਚੜਾਈ ਕਰੀ ਸੀ, ਬੈੱਡ ਸ਼ੀਟਸ ਚੱਕ ਤੇ ਉਹਦਾ ਥੋੜ੍ਹੇ ਦਿਨ ਹੋਏ ਸੀ ਧੋਤੇ ਨੂੰ, ਪਰ ਫਿਰ ਹੁਣ ਦੁਬਾਰੇ ਫੇਰ ਆਈ ਸੀ ਵੀ ਚਲੋ ਗੰਦੀਆਂ ਕੀ ਵਿਛਾਵਾਂਗੇ। ਤੇ ਕੱਪੜੇ ਪਾ ਤੇ ਸੁੱਕਣੇ, ਸਵੇਰੇ ਹੋਰ ਕੰਮ ਕਰਾਂਗੇ। ਕੱਪੜਿਆਂ ਦਾ ਕੰਮ ਹੁਣ ਹੋ ਗਿਆ ਖਤਮ, ਜਿੰਨੇ ਕੁ ਹੈਗੇ ਸੀ। ਨਹੀਂ ਮੈਨੂੰ ਸਵੇਰੇ ਫਿਰ ਜ਼ਿਆਦਾ ਵੀ ਹੋ ਜਾਂਦੇ, ਫਿਰ ਧੋਣੇ ਵੀ ਪੈਂਦੇ। ਇਸ ਤਰ੍ਹਾਂ ਦਾ ਕੁਛ ਹੈਗਾ। ਬਾਹਰ ਛਾਂ ਹੀ ਪਈ ਅੱਗੇ, ਉਹ ਮੰਜਾ ਮੈਂ ਇੱਥੇ ਰੱਖਿਆ, ਉੱਧਰ ਚੁਕਾਇਆ ਨਹੀਂ ਅੱਜ ਮੈਂ। ਉਹ ਸਵੇਰੇ ਮੈਂ ਉੱਥੇ ਦੂਜੇ ਹੋਰ ਰੂਮ ਦੇ ਗੱਦੇ ਪਾਉਂਗੀ ਸੁੱਕਣੇ। ਇੱਧਰ ਸਟੈਂਡ ਵੀ ਕੱਪੜਿਆਂ ਵਾਲਾ ਭਰਿਆ ਪਿਆ। ਤੇ ਹੁਣ ਚੱਲਦੇ ਆ ਅੰਦਰ, ਪੁੱਛਦੇ ਹਾਂ ਦਵਿੰਦਰ ਨੂੰ ਚਾਹ ਪੀਣੀ ਹੈ ਜੇ, ਨਹੀਂ ਫਿਰ ਮੈਂ ਹੋਰ ਕੰਮ ਕਰ ਲੈਣੀ ਆਪਣਾ।
ਹੁਣ ਕੱਪੜੇ ਧੋਣ ਤੋਂ ਬਾਅਦ ਚਾਹ ਪਾਣੀ ਵਗੈਰਾ ਪੀ ਲਿਆ। ਚਾਹ ਪੀ ਕੇ ਫੇਰ ਥੋੜ੍ਹੇ ਜਿਹੇ ਐਕਟਿਵ ਹੋ ਗਏ, ਐਕਟਿਵ ਹੋ ਗਏ, ਰੀਚਾਰਜ ਹੋ ਗਏ। ਹੁੰਦਾ ਨਾ ਵੀ ਚਾਹ ਪੀ ਲਈ ਮੈਂ ਫੇਰ ਆਹ ਕੰਮ ਕਰ ਲਾਂ, ਮੈਂ ਚਾਹ ਪੀ ਲਾਂ ਕੇਰਾਂ, ਮੈਂ ਫੇਰ ਆਹ ਕੰਮ ਕਰਦੀ ਹਾਂ। ਮੈਨੂੰ ਐਂ ਫਿਰ ਚਾਹ ਪਾਣੀ ਪੀ ਲਾਂ, ਫੇਰ ਮੈਂ ਗੱਦਿਆਂ ਦੇ ਕਵਰ ਚੜਾ ਦੂੰਗੀ। ਤੇ ਗੱਦਿਆਂ ਦੇ ਕਵਰ, ਓ ਮਾਈ ਗੋਡ, ਜਿਹੜਾ ਹੁਣ ਮੈਂ ਚੜਾ ਰਹੀ ਹਾਂ ਨਾ, ਇਹਨੇ ਤਾਂ ਬਸ ਮੇਰਾ ਜੀ ਖਾਤਾ। ਇਹ ਕੱਪੜਾ ਇਹੋ ਜਿਹਾ ਵੀ ਜੇ ਆਪਾਂ ਇਹਨੂੰ ਧੋ ਦਾਂਗੇ ਨਾ, ਕੱਪੜਾ ਕੱਸਿਆ ਜਾਂਦਾ, ਐਂ ਲੱਗੂ ਜਿਵੇਂ ਸ਼ਰਿੰਕ ਹੋ ਗਿਆ, ਪਰ ਉਸ ਤੋਂ ਬਾਅਦ ਚਲੋ ਫੇਰ ਠੀਕ ਹੋ ਜਾਂਦਾ। ਕੋਈ ਕੋਈ ਕੱਪੜਾ ਹੀ ਇਹੋ ਜਿਹਾ ਹੁੰਦਾ, ਇਹ ਤਾਂ ਬਿਲਕੁਲ ਕੱਸਿਆ ਜਾਂਦਾ। ਇਸੇ ਕੱਪੜੇ ਨਾਲ ਦੇ ਸਾਡੇ ਜਿਹੜੇ ਬੈੱਡਰੂਮ 'ਚ ਗੱਦੇ ਨੇ, ਉਹਨਾਂ ਦੇ ਕਵਰ ਨੇ, ਉਹ ਵੀ ਐਂ ਨੇ, ਜਦੋਂ ਧੋ ਦਾਂਗੇ ਫਿਰ ਬਿਲਕੁਲ ਕਸੇ ਜਾਣਗੇ। ਮਸਾਂ ਹੀ ਗੱਦੇ ਤੇ ਕਵਰ ਚੜ੍ਹਦਾ, ਮਸਾਂ ਹੀ ਮੈਂ ਇੰਨੀ ਔਖੀ ਹੋ ਕੇ ਕਵਰ ਚੜਾਇਆ, ਐਂ ਲੱਗੇ ਵੀ ਅੱਜ ਹਾਏ ਜੇ ਕੋਈ ਹੋਵੇ ਮੇਰੀ ਹੈਲਪ ਕਰਨ ਵਾਲਾ। ਬੰਦਾ ਨਾ ਰੋਣ ਅੱਕਾ ਹੋ ਜਾਂਦਾ ਕਈ ਵਾਰ ਕੰਮ ਕਰਦਾ ਕਰਦਾ ਇਕੱਲਾ ਵੀ। ਕੰਮ ਇਹੋ ਜਿਹੇ ਹੁੰਦੇ ਨੇ ਘਰਾਂ ਵਿੱਚ, ਉਦੋਂ ਐਂ ਹੁੰਦਾ ਵੀ ਮਨ 'ਚ ਵੀ ਕਿਸੇ ਦੀ ਹੈਲਪ ਹੋਵੇ ਤਾਂ ਕੰਮ ਸੌਖਾ ਹੋ ਜੇ, ਪਰ ਚਲੋ ਆਪ ਨੂੰ ਹੀ ਖਿੱਚ ਧੋ ਕੇ ਕਰਨਾ ਪੈਂਦਾ ਹੁੰਦਾ। ਬਹੁਤ ਮੁਸ਼ਕਲ ਨਾਲ ਪਹਿਲਾਂ ਮੈਂ ਕਵਰ ਚੜਾਇਆ, ਬਹੁਤ ਮੁਸ਼ਕਲ ਨਾਲ। ਫਿਰ ਇਹਦੀ ਜ਼ਿਪ ਮੈਂ ਇੰਨੀ ਮੁਸ਼ਕਲ ਨਾਲ ਬੰਦ ਕਰੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਕੱਸਿਆ ਗਿਆ ਕੱਪੜਾ, ਐਂ ਲੱਗ ਰਿਹਾ ਸੀ ਜਿਵੇਂ ਛੋਟਾ ਹੋ ਗਿਆ। ਫਿਰ ਮੈਂ ਦੋਨੇ ਪਾਸਿਓਂ ਜਿੱਪ ਖਿੱਚ ਕੇ ਨਾਲ ਲਾ ਕੇ ਫਿਰ ਮੈਂ ਇਹਦੀ ਚੇਨ ਬੰਦ ਕਰ ਰਹੀ ਸੀ। ਬਹੁਤ ਹੀ ਔਖਾ ਕੀਤਾ ਇਹਨੇ ਮੈਨੂੰ, ਬਹੁਤ ਔਖਾ। ਹਾਲੇ ਦੂਜੇ ਜਿਹੜੇ ਪਿੰਕ ਜਿਹੇ ਕਵਰ ਸੀ ਕਾਟਨ ਦੇ, ਉਹ ਠੀਕ ਸੀ, ਪਰ ਇਹ ਥੋੜ੍ਹੇ ਕਸੇ ਜਾਂਦੇ ਨੇਗੇ ਚੜਾਉਣ ਤੋਂ ਬਾਅਦ, ਪਰ ਠੀਕ ਹੋ ਜਾਂਦੇ ਨੇ ਉਸ ਤੋਂ ਬਾਅਦ ਠੀਕ ਆ। ਇੱਕ ਵਾਰ ਤਾਂ ਹੀ ਮੈਨੂੰ ਨਾ ਫਿਰ ਔਖੇ ਲੱਗਦੇ ਨੇ ਗੱਦਿਆਂ ਦੇ ਕਵਰ ਚੜਾਉਣੇ, ਬਹੁਤ ਔਖੇ ਨੇਗੇ। ਧੋਣੇ ਨਹੀਂ ਔਖੇ, ਸਾਫ਼ ਸਫਾਈ ਚਲੋ ਗੱਦਿਆਂ ਦੀ ਹੋ ਜਾਂਦੀ ਆ, ਪਰ ਚੜਾਉਣੇ ਬਹੁਤ ਔਖੇ ਨੇ। ਤੇ ਹੁਣ ਇਹ ਸਾਰੇ ਗੱਦਿਆਂ ਨੂੰ ਮੈਂ ਇੱਥੇ ਹੀ ਰੱਖ ਦੂੰ ਇਸੇ ਰੂਮ ਵਿੱਚ, ਉੱਪਰ ਮੈਂ ਲੌਬੀ ਵਾਲੇ ਉੱਪਰ ਨਹੀਂ ਰੱਖਦੀ, ਕਿਉਂਕਿ ਜਦੋਂ ਉੱਪਰ ਸਾਫ਼ ਸਫਾਈ ਹੋ ਗਈ ਨਾ, ਕੰਧਾਂ ਦੀ ਚਾੜ ਚੜਾਈ, ਪੱਖਾ ਸਾਫ਼ ਹੋ ਗਿਆ, ਉਸ ਤੋਂ ਬਾਅਦ ਫਿਰ ਮੈਂ ਉੱਪਰ ਇਹ ਗੱਦੇ ਰੱਖੂੰਗੀ। ਇੱਕ ਵਾਰ ਮੈਂ ਸਾਰੇ ਤਿੰਨੇ ਇਕੱਠੇ ਕਰਕੇ ਇੱਥੇ ਹੀ ਰੱਖ ਦਿੰਦੀ, ਉੱਪਰ ਮੈਂ ਚਾਦਰ ਵਿਛਾ ਦਿੰਦੀ ਹਾਂ, ਕਿਉਂਕਿ ਉੱਪਰ ਜੇ ਹੁਣ ਰੱਖੂੰ ਝਾੜ ਚੜ੍ਹੀ ਹੋਊਗੀ ਫਿਰ ਡਸਟ ਪਊਗੀ, ਉਸ ਤੋਂ ਬਾਅਦ ਹੀ ਫਿਰ ਉੱਪਰ ਰੱਖੂੰਗੀ। ਜਦੋਂ ਉੱਪਰੋਂ ਲੌਬੀ ਦੀ ਸਫਾਈ ਹੋ ਗਈ ਫਿਰ ਉੱਪਰ ਬੈੱਡ ਤੇ ਲਗਾ ਦੂੰਗੀ। ਅੱਜ ਦਾ ਦਿਨ ਕੁਝ ਇਸ ਤਰ੍ਹਾਂ ਦਾ ਰਿਹਾ। ਅੱਜ ਮੈਂ ਮੇਰੀ ਲਿਸਟ ਵਿੱਚ ਗੱਦੇ ਹੀ ਸੀ, ਮੈਂ ਗੱਦਿਆਂ ਦੀ ਸਾਫ਼ ਸਫਾਈ ਕਰਦਾ, ਕਵਰ ਵੀ ਧੋਤੇ, ਚੜਾ ਵੀ ਦਿੱਤੇ, ਤੇ ਇਸ ਤਰ੍ਹਾਂ ਕੁਝ ਗੱਦਿਆਂ ਦੀ ਅੱਜ cleaning ਹੋ ਗਈ। ਚਲੋ ਕੁਛ ਤਾਂ ਕੰਮ ਘਟਿਆ, ਹੌਲੀ ਹੌਲੀ ਕਰਕੇ ਸਾਫ਼ ਸਫਾਈਆਂ ਹੋ ਰਹੀਆਂ ਨੇਗੀਆਂ। ਤੇ ਮੇਰੀ ਆਦਤ ਵੀ ਨਹੀਂ ਕਿ ਮੈਂ ਇੱਕ ਦਿਨ 'ਚ ਹੀ ਸਾਰਾ ਕੁਝ ਕਰਨਾ, ਇੱਕ ਦਿਨ 'ਚ ਕਰਨਾ ਵੀ ਇੰਪੋਸੀਬਲ ਆ, ਵੀ ਆਪਣੀ ਸਿਹਤ ਦਾ ਬਾਅਦ 'ਚ ਬੁਰਾ ਹਾਲ ਹੋ ਜਾਂਦਾ। ਜੇ ਆਪਾਂ ਕਰਾਂਗੇ ਵੀ ਨਾ, ਸਿਹਤ ਨਾਲ ਧੱਕਾ ਹੀ ਹੈ। ਇਸ ਕਰਕੇ ਮੈਂ ਤਾਂ ਹਮੇਸ਼ਾ ਥੋੜ੍ਹਾ ਥੋੜ੍ਹਾ ਕਰਕੇ ਕਰਦੀ ਹੁੰਦੀ ਹਾਂ। ਦੁਪਹਿਰੇ ਮੈਨੂੰ ਰੈਸਟ ਵੀ ਚਾਹੀਦਾ ਹੁੰਦਾ ਤੇ ਮੈਨੂੰ ਆਪਣੀ ਵੀਡੀਓ ਦੀ ਐਡੀਟਿੰਗ ਲਈ ਵੀ ਟਾਈਮ ਚਾਹੀਦਾ ਹੁੰਦਾ, ਆਪਣਾ ਖਾਣ ਪੀਣ ਵੀ ਪ੍ਰੋਪਰ ਟਾਈਮ ਤੇ ਮੀਲਸ ਲੈਣੇ ਪੈਂਦੇ ਨੇ। ਇਸ ਕਰਕੇ ਸਾਰਾ ਕੁਝ ਜ਼ਰੂਰੀ ਹੈ, ਕਦੇ ਸਾਫ਼ ਸਫਾਈ ਵੀ ਕੀ ਕਰੂਗੀ। ਤੇ ਹੁਣ ਮੈਂ ਡਾਈਨਿੰਗ ਹਾਲ 'ਚ ਟੇਬਲ ਤੇ ਕੁਝ ਐਕਸਟਰਾ ਤਾਂ ਨਹੀਂ ਕਹਿ ਸਕਦੇ, ਸਾਫ਼ ਕਰੇ ਹੋਏ ਡੱਬੇ ਕੁਛ ਮੈਂ, ਜਾਂ ਇੱਧਰ ਕਰੋਕਰੀ ਇਹੋ ਜਿਹੀ ਹੁੰਦੀ ਜਿਹੜੀ ਇੱਧਰ ਰੱਖਣੀ ਹੁੰਦੀ, ਇੱਧਰੋਂ ਮੈਂ ਚੱਕੀ ਹੁੰਦੀ, ਉਹ ਮੈਂ ਰੱਖ ਜਾਂਦੀ ਇੱਕ ਵਾਰ ਵਾਸ਼ ਕਰਕੇ। ਫਿਰ ਮੈਨੂੰ ਐਂ ਹੁੰਦਾ ਵੀ ਫ੍ਰੀ ਹੋ ਕੇ ਸਾਫ਼ ਜਿਹੇ ਹੱਥਾਂ ਨਾਲ ਫਿਰ ਮੈਂ ਵਾਪਸ ਟਿਕਾਵਾਂ। ਕਈ ਵਾਰ ਆਪਾਂ ਕਿਚਨ 'ਚ ਆਉਂਦੇ ਹਾਂ, ਹੱਥ ਗਿੱਲੇ ਹੁੰਦੇ ਨੇ ਜਾਂ ਕੁਛ ਨਾ ਕੁਛ ਹੱਥਾਂ 'ਤੇ ਲੱਗਿਆ ਹੁੰਦਾ, ਫਿਰ ਮੈਂ ਉਦੋਂ ਕਬਰਡਸ ਨਹੀਂ ਖੋਲ੍ਹਦੀ, ਕਿਉਂਕਿ ਕਬਰਡਸ 'ਤੇ ਦਾਗ ਪੈ ਗਏ ਫਿਰ ਬਾਅਦ 'ਚ ਵੀ ਸਾਫ਼ ਆਪਾਂ ਨੂੰ ਹੀ ਕਰਨੇ ਪੈਣਗੇ।
ਟਾਈਮ ਹੋ ਰਿਹਾ 4:30 ਦਾ, 4:30 ਹੋ ਗਏ ਤੇ ਮੈਂ ਸਬਜ਼ੀ ਦੀ ਕਰ ਰਹੀ ਹਾਂ ਤਿਆਰੀ। ਕੱਦੂ ਕੱਟਿਆ, ਤਾਜ਼ੇ ਕੱਦੂ ਬਣਾ ਲਈਏ, ਤੇ ਦਵਿੰਦਰ ਨੇ ਕਹਿਤਾ ਹਾਂ ਬਣਾ ਲਾ, ਤਾਂ ਮੈਂ ਬਣਾ ਰਹੀ ਹਾਂ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕੱਦੂ ਖਾ ਲਓਗੇ? ਕਈ ਵਾਰ ਕੀ ਹੁੰਦਾ ਕੱਦੂ ਬਣਾ ਲੈਂਦੇ, ਫਿਰ ਮੌਕੇ 'ਤੇ ਕਹਿਣਗੇ ਕੁਛ ਹੋਰ ਨਹੀਂ ਹੈਗਾ, ਫਿਰ ਐਂ ਹੁੰਦਾ ਵੀ ਚਲੋ ਜੇ ਖਾਣਗੇ ਤਾਂ ਮੈਂ ਬਣਾ ਲੂੰ, ਨਹੀਂ ਫਿਰ ਕੋਈ ਫਾਇਦਾ ਨਹੀਂ ਹੈ ਨਾ। ਹੁਣ ਮੈਂ ਬਣਾਉਣੀ ਆ ਸਬਜ਼ੀ, 4:30 ਹੋਏ ਪਏ ਨੇ। ਇੱਧਰ ਖੇਤੋਂ ਆ ਗਈ ਸਬਜ਼ੀ, ਚੌਲੇ ਹੁਣੀ ਬਾਬਾ ਜੀ ਫੜਾ ਕੇ ਗਏ ਨੇ, ਚੌਲੇ ਤਾਜ਼ੇ ਤਾਜ਼ੇ। ਇੱਧਰ ਭਿੰਡੀ, ਇਹਨਾਂ ਨੂੰ ਮੈਂ ਕੱਢਦੀ ਹਾਂ ਟੋਕਰੀ ਵਿੱਚ ਤੇ ਵਾਸ਼ ਕਰਕੇ ਰੱਖ ਦਿੰਦੀ ਹਾਂ। ਆਇਆ ਜੇ ਸਬਜ਼ੀ ਧੋਤੀ ਹੋਊਗੀ ਨਾ, ਫਿਰ ਜਦੋਂ ਮਰਜ਼ੀ ਤੁਸੀਂ ਚੱਕ ਕੇ ਕੱਟ ਲਓ। ਰਾਤ ਤੱਕ ਨੁੱਚੜ ਜਾਣੀਆਂ ਨੇ, ਸੁੱਕ ਜਾਣੀ ਪਾਣੀ ਇਹਦਾ। ਚਲੋ ਫਿਰ ਫਰਿੱਜ ਵਿੱਚ ਰੱਖ ਦੂੰਗੀ ਤੇ ਕੋਸ਼ਿਸ਼ ਕਰੂੰ ਮੈਂ ਅੱਜ ਰਾਤ ਨੂੰ ਕੱਟਦਾ, ਪਰ ਮੈਨੂੰ ਲੱਗਦਾ ਨਹੀਂ ਕੱਟੇ ਜਾਊਗੀ ਸਬਜ਼ੀ ਮੇਰੇ ਤੋਂ, ਚੌਲੇ ਖਾਸ ਕਰਕੇ। ਭਿੰਡੀ ਤਾਂ ਚਲੋ ਰਹਿ ਜੂ ਫਰਿੱਜ 'ਚ 2-4 ਦਿਨ, ਕੁਛ ਨਹੀਂ ਹੁੰਦਾ, ਪਰ ਇਹ ਚੌਲੇ ਇਹੋ ਜਿਹੀ ਸਬਜ਼ੀ ਹੁੰਦੀ ਹੈ, ਜੇ ਤੁਸੀਂ ਫਰਿੱਜ ਵਿੱਚ ਰੱਖਤੀ ਨਾ ਫਿਰ ਇਹ ਕੱਟਣੇ ਵੀ ਔਖੇ ਹੋ ਜਾਂਦੇ ਨੇ, ਚੀੜੇ ਹੋ ਜਾਂਦੇ ਨੇ ਚੀੜੇ ਨਾ, ਫਿਰ ਚੀੜਿਆਂ ਦੇ ਵਿੱਚ ਸਬਜ਼ੀ ਵਧੀਆ ਲੱਗਦੀ। ਹੁਣ ਜਿਵੇਂ ਤਾਜ਼ੇ ਨੇ, ਕੱਚੇ ਕੱਚੇ ਨੇ, ਕੱਟਣੇ ਵੀ ਸੌਖੇ ਨੇ ਅਤੇ ਸਬਜ਼ੀ ਵੀ ਵਧੀਆ ਰਹੂਗੀ।
ਸਾਨੂੰ ਤਾਂ ਇੰਨੇ ਬਹੁਤ ਜ਼ਿਆਦਾ ਨੇ, ਇਹ ਤਾਂ ਕਿਲੋ ਵਾਂਗੂ ਹੋਣਗੇ ਸਾਨੂੰ ਤਾਂ। ਇਹ ਚੌਲੇ ਬਹੁਤ ਜ਼ਿਆਦਾ ਨੇ। ਕੋਈ ਭੈਣ ਵੀ ਨਹੀਂ ਮੇਰੇ ਤਾਂ ਨੇੜੇ ਤੇੜੇ ਹੈਗੀ, ਕੋਈ ਸਹੇਲੀ ਹੋਵੇ ਨੇੜੇ ਤੇੜੇ ਉਹਨੂੰ ਫੜਾ ਦਈਏ, ਦੂਰ ਦੂਰ ਨੇ ਸਾਰੀਆਂ। ਵਿੱਚ ਹੀ ਚਮਚਾ ਤੁਰਿਆ ਫਿਰਦਾ। ਲਓ ਜੀ, ਇਹ ਹੋ ਗਈ ਆਪਣੀ ਘਰ ਦੀ ਸਬਜ਼ੀ। ਸਵੇਰੇ ਕੱਦੂ ਤੋੜ ਲਿਆ ਆਪਾਂ, ਘਰ ਦੀ ਸਬਜ਼ੀ ਹੋਣ ਲੱਗ ਗਈ। ਗਵਾਰ ਫਲੀ ਵੀ ਹੋ ਜਾਂਦੀ ਹੈ, ਕਦੇ ਉਹ ਵੀ ਲਿਆਉਂਦੇ ਨੇ, ਕਦੇ ਚੌਲ ਲਿਆਏ, ਕਦੇ ਭਿੰਡੀ ਲਿਆਏ, ਕੱਦੂ ਹੋ ਗਿਆ। ਅਤੇ ਘਰ ਦੀ ਸਬਜ਼ੀ ਦੀ ਨਾ ਗੱਲ ਹੀ ਅੱਡ ਹੁੰਦੀ ਹੈਗੀ, ਰੰਗ ਵੀ ਅੱਡ ਹੁੰਦਾ, ਸਵਾਦ ਵੀ ਅੱਡ ਹੁੰਦਾ, ਹੈ ਨਾ। ਤੁਸੀਂ ਬਾਜ਼ਾਰ ਵਾਲੀ ਜਿੰਨੀ ਮਰਜ਼ੀ ਸਬਜ਼ੀ ਮਹਿੰਗੀ ਲੈ ਲਓ, ਜਿਹੀ ਮਰਜ਼ੀ ਤੁਸੀਂ ਚੰਗੀ ਦੇਖ ਕੇ ਲੈ ਲਓ, ਤਾਜ਼ੀ ਦੇਖ ਕੇ ਲੈ ਲਓ, ਪਰ ਜਿਹੜੀ ਘਰ ਦੀ ਸਬਜ਼ੀ ਵਰਗਾ ਸਵਾਦ ਆ ਨਾ, ਉਹ ਮੁੱਲ ਦੀ ਸਬਜ਼ੀ 'ਚ ਸਵਾਦ ਨਹੀਂ ਆਉਂਦਾ ਹੈਗਾ। ਇਹ ਹੈਗੀ ਆਪਣੀ ਘਰ ਦੀ ਸਬਜ਼ੀ। ਟਾਈਮ ਹੋ ਗਿਆ 6:15 ਦਾ ਅਤੇ ਹੁਣ ਮੈਂ ਵੋਕ ਕਰਕੇ ਹਟੀ ਹਾਂ 5:35 'ਤੇ ਬਾਹਰ ਆ ਕੇ। ਹੁਣ 6:15 ਵਜੇ ਤੱਕ ਕਰੀ ਆ ਵੋਕ ਅਤੇ ਹੁਣ ਮੈਂ ਚੱਲਦੀ ਹਾਂ ਅੰਦਰ। ਸੱਚ ਇੱਕ ਕੰਮ ਮੇਰਾ ਰਹਿ ਗਿਆ, ਭੁੱਲ ਗਈ, ਪਲਾਂਟਸ ਨੂੰ ਪਾਣੀ ਦੇਣਾ। ਪਾਣੀ ਦੇ ਦਾ ਪਲਾਂਟਸ ਨੂੰ, ਵਿਚਾਰੇ ਸੁੱਕੇ ਪਏ ਨੇ। ਕੱਲ੍ਹ ਵੀ ਨਹੀਂ ਪਾਣੀ ਦਿੱਤਾ ਗਿਆ, ਕੱਲ੍ਹ ਵੀ ਅਸੀਂ ਭੱਜ ਦੌੜ 'ਚ ਰਹੇ ਅਤੇ ਕੱਲ੍ਹ ਪਾਣੀ ਨਹੀਂ ਦੇ ਪਾਈ ਪਲਾਂਟਸ ਨੂੰ। ਕੱਪੜੇ ਪਏ ਨੇ ਪਿੱਛੇ ਤਾਰ 'ਤੇ, ਸਟੈਂਡ 'ਤੇ, ਕੱਪੜੇ ਚੱਕ ਕੇ ਅੰਦਰ ਲੈ ਕੇ ਜਾਂਦੇ। ਕੁਛ ਤਾਂ ਮੈਂ ਉਤਾਰ ਲਏ ਸੀ ਜਿਹੜੇ ਸੁੱਕ ਗਏ ਸੀ, ਇਹ ਗਿੱਲੇ ਸੀ, ਉਤਾਰ ਕੇ ਅੰਦਰ ਲੈ ਜਾਂ, ਪਲਾਂਟਸ ਨੂੰ ਪਾਣੀ ਦੇ ਦਾਂ, ਫਿਰ ਮੈਂ ਚੱਲਦੀ ਹਾਂ ਅੰਦਰ। ਸਬਜ਼ੀ ਬਣੀ ਪਈ ਹੈ, I think so ਮੇਰੇ ਕੋਲ ਆਟਾ ਵੀ ਪਿਆ ਸਵੇਰ ਵਾਲਾ, ਬਹੁਤ ਹੋਊਗਾ, ਨਹੀਂ ਘੱਟ ਹੋ ਥੋੜ੍ਹਾ ਬਹੁਤ ਗੁੰਨ ਲੂੰਗੀ, ਦੇਖਦੀ ਹਾਂ। ਥੱਕ ਗਈ, ਪਰ ਵੋਕ ਕਰਕੇ ਨਾ ਮਜ਼ਾ ਆ ਜਾਂਦਾ ਸੱਚੀ। ਐਂ ਲੱਗਦਾ ਮੈਨੂੰ ਵੀ ਮੇਰਾ ਬਹੁਤ ਜ਼ਰੂਰੀ ਕੰਮ ਹੋ ਗਿਆ। ਮੈਨੂੰ ਵੋਕ ਬਿਨਾਂ ਸਬਰ ਨਹੀਂ ਆਉਂਦਾ। ਕੱਲ੍ਹ ਵੀ ਨਹੀਂ ਵੋਕ ਹੋਈ, ਪਰਸੋਂ ਵੀ ਵੋਕ ਨਹੀਂ ਹੋਈ। ਪਰਸੋਂ ਮੈਂ ਬਸ ਸਾਰਾ ਦਿਨ ਊਂ ਹੀ ਲੇਜ਼ੀ ਜਿਹੀ ਬਣੀ ਪਈ ਰਹੀ ਹਾਂ, ਪਰਸੋਂ ਮੈਂ ਵੋਕ ਨਹੀਂ ਕਰੀ ਹੈਗੀ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋ ਗਈ ਦੁਬਾਰੇ ਨਾ, ਬਹੁਤ ਜ਼ਿਆਦਾ ਗਰਮੀ ਹੋ ਗਈ। ਪਰ ਵੋਕ ਕਰਕੇ ਸੱਚੀ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਕਦੇ ਕੀ ਕਹਿਣਾ ਮੇਰੀ ਬਾਡੀ ਲੋ ਫੀਲ ਕਰੇ, ਨਾ ਠੀਕ ਮੈਂ ਫੀਲ ਕਰਾਂ, ਉਸ ਦਿਨ ਮੈਂ ਨਹੀਂ ਕਰਦੀ ਫਿਰ। ਪਰ ਨਹੀਂ, ਮੈਂ ਘਰੇ ਹੈਗੀ ਹਾਂ ਤਾਂ ਮੈਂ ਡੇਲੀ ਵੋਕ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਕਰਦੀ ਵੀ ਹਾਂ। ਕਿਤੇ ਆਉਣਾ ਜਾਣਾ ਪੈ ਜੇ ਫਿਰ ਮਿਸ ਹੋ ਜਾਂਦੀ ਆ, ਪਰ ਫਿਰ ਵੀ ਮੈਨੂੰ ਗਿਲਟ ਰਹਿੰਦਾ ਮਨ ਵਿੱਚ, ਹਾਏ ਮੇਰੀ ਵੋਕ ਮਿਸ ਹੋ ਗਈ, ਮੇਰੀ ਵੋਕ ਮਿਸ ਹੋ ਗਈ। ਦਵਿੰਦਰ ਕਹਿਣਗੇ ਹੁਣ ਘਰੇ ਆ ਕੇ ਕਰ ਲਈ ਵੋਕ, ਹੁਣ ਤੂੰ ਵੋਕ ਕਰਨ ਆਈ ਉਰੇ। ਚਲੋ ਜੀ, ਮੈਨੂੰ ਵਧੀਆ ਲੱਗਦਾ ਵੋਕ ਕਰਨੀ। ਟਾਈਮ ਹੋ ਰਿਹਾ ਹੁਣ 7:45 ਦਾ, 7:45 ਹੋ ਗਈ। ਅਤੇ ਸ਼ਾਮ ਨੂੰ ਜਿਵੇਂ ਮੈਂ ਵੋਕ ਕਰਕੇ ਅੰਦਰ ਆਈ, ਮੈਨੂੰ ਦਵਿੰਦਰ ਦਾ ਫੋਨ ਆ ਗਿਆ, ਕਹਿੰਦੇ ਤੁਸੀਂ ਵੀ ਤਿਆਰ ਹੋ ਜਾਓ, ਆਪਾਂ ਮਾਨਸਾ ਤੋਂ ਸਮਾਨ ਲਿਆਈਏ ਜਿਹੜਾ ਲਿਆਉਣਾ, ਥੋੜ੍ਹਾ ਬਹੁਤਾ ਸਮਾਨ ਦੀ ਲੋੜ ਸੀ ਸਾਨੂੰ। ਉਹ ਉਸ ਦਿਨ ਅਸੀਂ ਗਰੋਸਰੀ ਸ਼ੋਪ 'ਤੇ ਗਏ ਜੀ ਅਤੇ ਅਸੀਂ ਸਮਾਨ ਲੈਣ, ਉਹ ਚੀਜ਼ਾਂ ਉਸ ਸ਼ੋਪ 'ਤੇ ਮਿਲੀਆਂ ਨਹੀਂ ਜਾਂ ਇੱਕ ਦੋ ਚੀਜ਼ਾਂ ਸਾਨੂੰ ਫਰੈਸ਼ ਜਿਹੀਆਂ ਲੱਗੇ ਹੈਗੀਆਂ। ਫਿਰ ਅਸੀਂ ਮੋਰ 'ਚੋਂ ਸਮਾਨ ਲੈ ਕੇ ਆਉਂਦੇ ਕਿ ਐਗਸ ਅਸੀਂ ਮੋਰ 'ਚੋਂ ਹੀ ਲੈ ਕੇ ਆਉਂਦੇ ਹੁੰਦੇ ਹਾਂ, ਜਿਹੜੇ ਸਾਨੂੰ ਅੱਛੇ ਲੱਗਦੇ ਆ, ਜਿਹੜੇ ਅਸੀਂ ਖਾਂਦੇ ਹਾਂ, ਉਹ ਮੋਰ 'ਚੋਂ ਹੀ ਲੈ ਕੇ ਆਉਂਦੇ ਹੁੰਦੇ ਹਾਂ। ਅਤੇ ਕੁਛ ਸਮਾਨ ਸੀਗਾ ਕਿਚਨ ਦਾ ਲਿਆਉਣ ਵਾਲਾ, ਉਹ ਲਿਆਂਦਾ। ਜਿਵੇਂ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਵਿੰਦਰ ਦੀ ਚੀਜ਼ ਦਿਖਾਵਾਂ, ਪੇਠਾ। ਪੇਠਾ ਇਹਨਾਂ ਨੂੰ ਇੰਨਾ ਪਸੰਦ ਹੈ, ਬਸ ਪੇਠਾ ਨਹੀਂ ਮੀਨਸ ਕੁਛ ਰੋਟੀ ਤੋਂ ਬਾਅਦ ਇਹਨਾਂ ਨੂੰ ਕੁਛ ਮਿੱਠਾ ਚਾਹੀਦਾ, ਫਿਰ ਇੰਨੀ ਕਰੇਵਿੰਗ ਹੁੰਦੀ ਮਿੱਠੇ ਦੀ, ਫਿਰ ਕਹਿਣਗੇ ਇੱਕ ਪੀਸ ਦੇ ਦੇ ਬਸ ਮਿੱਠੇ ਦਾ। ਪੇਠਾ ਸ਼ੁਰੂ ਹੋ ਗਿਆ ਹੁਣ ਪੇਠਾ, ਉਹ ਤੋਂ ਬਾਅਦ ਗੱਚਕ ਸ਼ੁਰੂ ਹੋ ਜੂਗੀ ਮੈਨੂੰ ਲੱਗਦਾ ਥੋੜ੍ਹੇ ਦਿਨਾਂ ਤੱਕ।
ਇੱਕ ਆਹ ਵਾਲੀ ਚਟਨੀ ਵੀ ਅਸੀਂ ਮੋਰ ਚੋਂ ਲਿਆਉਂਦੇ ਹੁੰਦੇ ਹਾਂ, ਸ਼ੇਜ਼ਵਾਨ ਚਟਨੀ, ਤੰਦੂਰੀ ਮੇਓ ਸੈਂਡਵਿਚ ਬਣਾਉਣੇ, ਥੋੜ੍ਹੀ ਥੋੜ੍ਹੀ ਪਾ ਲਓ, ਫਲੇਵਰ ਜਿਹਾ ਹੋ ਜਾਂਦਾ ਇਹਨਾਂ ਦਾ। ਇਹ ਚੀਜ਼ਾਂ ਜਿੱਥੋਂ ਆਪਾਂ ਜਿਹੜੀ ਚੀਜ਼ ਜਿੱਥੋਂ ਲੈਣ ਲੱਗ ਜਾਈਏ ਨਾ, ਫਿਰ ਉੱਥੋਂ ਹੀ ਲੱਗਦਾ। ਗਰੋਸਰੀ ਸ਼ਾਪ ਤੇ ਹੁੰਦੀਆਂ ਤਾਂ ਹੈਗੀਆਂ ਨੇ, ਪਰ ਸਾਨੂੰ ਇੰਨੀ ਜਿਹੜੀ ਚੀਜ਼ ਫਰੈਸ਼ ਨਹੀਂ ਲੱਗਦੀ, ਫਿਰ ਅਸੀਂ ਉਹ ਨਹੀਂ ਲੈਂਦੇ ਹੈਗੇ। ਕਾਲੇ ਚਣੇ, ਸੂਜੀ, ਇੱਕ ਮੈਦਾ। ਜੇ ਮੈਦਾ ਲੂਜ਼ ਲੈਂਦੇ ਆ, ਬਹੁਤ ਜਲਦੀ ਖਰਾਬ ਹੋ ਜਾਂਦਾ, ਸੁਸਰੀ ਪੈ ਜਾਂਦੀ ਉਹਦੇ ਵਿੱਚ। ਜੇ ਮੈਦਾ ਪੈਕਟ ਵਾਲਾ ਲੈਂਦੇ ਆ ਤਾਂ ਫਿਰ ਵਧੀਆ ਚੱਲਦਾ, ਖਰਾਬ ਨਹੀਂ ਹੁੰਦਾ ਕਾਫੀ ਟਾਈਮ। ਇਸ ਤੋਂ ਬਿਨਾਂ ਮੈਂ ਲੈ ਕੇ ਆਈ ਆਹ ਵਾਲੀ ਸੋਇਆਬੀਨ। ਉਸ ਦਿਨ ਮੈਂ ਲੋਬੀਆ ਲੈ ਕੇ ਆਈ ਸੀ ਨਾ, ਉਹ ਖਰਾਬ ਸੀ, ਅਸੀਂ ਵਾਪਸ ਕਰਤੀ। ਉਹਦੇ ਵਿੱਚ ਉਹ ਸੀਗੇ, ਕੀੜੇ ਸੀਗੇ, ਕੀ ਕਹਿੰਦੇ ਹੁੰਦੇ ਨੇ ਜੋ ਦਾਲਾਂ 'ਚ ਪੈਂਦੇ ਨੇ, ਢੋਰਾ ਢੋਰਾ ਉਹ ਸੀ ਉਹਦੇ ਵਿੱਚ, ਉਹ ਮੈਂ ਵਾਪਸ ਕਰਤੀ ਸੀ। ਆਹ ਵਾਲੀ ਲੈ ਕੇ ਆਈ ਹਾਂ ਐਤਕੀ ਸੋਇਆਬੀਨ, ਮੈਂ ਇੱਕ ਹਾਫ kg ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਅਸੀਂ ਲੋਬੀਆ ਖਾਂਦੇ ਸੀ, ਆਹ ਮੈਂ ਟਰਾਈ ਨਹੀਂ ਕੀਤੀ, ਇਸ ਕਰਕੇ ਮੈਂ ਪਹਿਲੀ ਵਾਰ 'ਚ ਇਹ ਅੱਧਾ ਕਿਲੋ ਲੈ ਕੇ ਆਈ ਹਾਂ। ਟੇਸਟੀ ਬਣੂ, ਟੇਸਟ ਬਣੂ, ਫਿਰ ਉਸ ਤੋਂ ਬਾਅਦ ਨੈਕਸਟ ਟਾਈਮ ਉਵੇਂ ਕੁਆਂਟੀਟੀ ਦੇਖ ਲਾਂਗੇ। ਬਾਕੀ ਬਿਸਕਿਟਸ, ਆਹ ਵਾਲੇ ਬਿਸਕਿਟਸ ਮੈਂ ਆਪਣੇ ਲਈ ਲੈ ਕੇ ਆਈ ਟਰਾਈ ਕਰਨ ਵਾਸਤੇ, ਬ੍ਰਿਟੈਨੀਆ ਦੇ ਨਿਊਟਰੀ ਚੋਇਸ ਲਿਖਿਆ ਤਾਂ ਹੋਇਆ 100% millets. I don't know ਕਿ ਇਹਦੇ ਵਿੱਚ ਮਿਲਟਸ ਹੋਣਗੇ, ਕੀ ਹੋਊਗਾ ਨਾ, ਖਾ ਕੇ ਪਤਾ ਲੱਗੂਗਾ। ਇੱਕ ਵਾਰ ਇੱਕ ਪੈਕਿੰਗ ਲੈ ਕੇ ਆਈ ਜਸਟ ਫੋਰ ਟਰਾਇਲ। ਡਾਈਜੈਸਟਿਵ ਇਹ ਸਮਾਨ ਸੀਗਾ ਤੇ ਇਹਨਾਂ ਨੂੰ ਸਮਾਨ ਨੂੰ ਸੰਭਾਲਦਾ। ਹੁਣ ਮੈਂ ਮਲਾਈ ਬਾਹਰ ਕੱਢੀ ਆ, ਮਲਾਈ ਜਮਾਉਂਗੀ। ਸਬਜ਼ੀ ਬਣੀ ਪਈ ਹੈ ਕੱਦੂ ਦੀ, ਆਟਾ ਪਿਆ ਗੁੰਨਿਆ, ਫੁਲਕਾ ਬਣਾਉਣੇ ਆ, ਖਾਂਦੇ ਆ। ਸੋ ਇਹ ਸੀ ਜੀ ਮੇਰੇ ਅੱਜ ਦਾ ਵਲੌਗ। ਵਲੌਗ ਅੱਛਾ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਵੀ ਕਰ ਲਿਓ ਜਿਹਨੇ ਨਹੀਂ ਕਰਿਆ ਹੋਇਆ, ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਹਾਈਪ ਵੀ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਸੋ ਮਿਲਾਂਗੇ ਜੀ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।